ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਜਿਹੜੀ ਕਹਾਣੀ ਹੈ, ਉਹ ਆਪਣੇ ਦਿਲ ਨੂੰ ਛੂਹ ਜਾਣ ਵਾਲੀ ਹੈ। ਮੈਨੂੰ ਨਹੀਂ ਲੱਗਦਾ ਕੋਈ ਸੁੱਕੀਆਂ ਅੱਖਾਂ ਨਾਲ ਇਹ ਕਹਾਣੀ ਪੜ੍ਹ ਸਕਦਾ ਜਾਂ ਸੁਣ ਸਕਦਾ। ਬਾਪੂ ਦੀ ਜੁੱਤੀ। ਯਾਦ ਆ, ਕੇਰਾਂ ਬੱਸ ਤਲਵੰਡੀ ਬੱਸ ਸਟੈਂਡ 'ਚ ਦਾਖਲ ਹੋਈ ਅਤੇ ਬੱਸ ਸਟੈਂਡ ਦੇ ਬਾਹਰ ਖੇਡਣ ਵਾਲੇ ਨਿੱਕੇ ਵੱਡੇ ਲੋਹੇ ਦੇ, ਲੱਕੜ ਦੇ ਟਰੈਕਟਰ ਕਿਸੇ ਦੁਕਾਨ ਦੇ ਬਾਹਰ ਸਜਾਏ ਹੋਏ ਸਨ ਅਤੇ ਮੈਂ ਬਾਪੂ ਨੂੰ ਹਲੂਣ ਕੇ ਟਰੈਕਟਰ ਦਿਖਾਏ, ਪਰ ਬਾਪੂ ਨੇ ਗੱਲ ਅਣਸੁਣੀ ਕਰ ਦਿੱਤੀ। ਅਸੀਂ ਬੱਸ ਸਟੈਂਡ 'ਤੇ ਉਤਰੇ ਅਤੇ ਬਾਪੂ ਅਤੇ ਮੈਂ ਬੱਸ ਸਟੈਂਡ 'ਚ ਬੈਠਣ ਲਈ ਬਣੀਆਂ ਥੜ੍ਹੀਆਂ 'ਤੇ ਬੈਠ ਗਏ। ਬਾਪੂ ਇੱਕਦਮ ਉੱਠਿਆ ਅਤੇ ਮੇਰਾ ਹੱਥ ਫੜ ਕੇ ਮੋਚੀ ਕੋਲ ਚਲਾ ਗਿਆ ਅਤੇ ਆਪਦੀ ਜੁੱਤੀ ਲਾਹ ਕੇ ਮੋਚੀ ਨੂੰ ਦੇ ਦਿੱਤੀ। ਮੋਚੀ ਕਹਿੰਦਾ, ਜੁੱਤੀ ਦੀ ਹਾਲਤ ਬਹੁਤ ਖਰਾਬ ਹੈ, ਜੇ ਬਾਹਲਾ ਕਹਿੰਦਾ ਤਾਂ ਮੈਂ ਸਿਉਂ ਦਿੰਦਾ, ਪਰ ਮਿਲੂ ਕੱਲ੍ਹ ਨੂੰ। ਬਾਪੂ ਨੇ ਦੂਜੀ ਜੁੱਤੀ ਵੀ ਲਾਹ ਕੇ ਮੋਚੀ ਕੋਲ ਰੱਖ ਦਿੱਤੀ ਅਤੇ ਕਿਹਾ, ਕੱਲ੍ਹ ਨੂੰ ਹੀ ਲੈ ਜਾਵਾਂਗੇ ਦੋਨੋਂ। ਬਾਪੂ ਨੰਗੇ ਪੈਰੀਂ ਤੁਰ ਫਿਰ ਉਸੇ ਥੜ੍ਹੀ 'ਤੇ ਆ ਕੇ ਬੈਠ ਗਿਆ ਅਤੇ ਮੈਂ ਵੀ ਬਾਪੂ ਦੇ ਪਿੱਛੇ ਹੀ ਬੈਠ ਗਿਆ। ਫੁੱਲੇ, ਗਿਰੀਆਂ, ਪਾਪੜ ਵੇਚਣ ਵਾਲੇ ਵਾਰ-ਵਾਰ ਕੋਲੇ ਆਉਂਦੇ, ਪਰ ਮੇਰੀ ਹਿੰਮਤ ਨਾ ਹੋਈ ਕਿ ਬਾਪੂ ਨੂੰ ਕਹਿ ਦੇਵਾਂ ਕਿ ਮੈਨੂੰ ਚੀਜ਼ੀ ਲੈ ਦੇ। ਫਿਰ ਬਾਪੂ ਨੇ ਮੈਨੂੰ ਆਪਣੇ ਝੋਲੇ ਵਿੱਚੋਂ ਇੱਕ ਪਾਣੀ ਦੀ ਬੋਤਲ ਕੱਢ ਕੇ ਮੇਰੇ ਮੂੰਹ ਨੂੰ ਲਾ ਦਿੱਤੀ ਅਤੇ ਕਿਹਾ, ਪਾਣੀ ਪੀ ਲੈ, ਤ੍ਰੇਹ ਲੱਗੀ ਹੋਣੀ ਹੈ। ਮੈਂ ਗਟਾ ਗਟ ਸਾਰਾ ਪਾਣੀ ਪੀ ਗਿਆ ਅਤੇ ਬਾਪੂ ਸਕੂਨ ਨਾਲ ਮੇਰੇ ਮੂੰਹ ਵੱਲ ਵੇਖ ਰਿਹਾ ਸੀ, ਜਿਵੇਂ ਉਸ ਦੀ ਪਿਆਸ ਵੀ ਮੈਂ ਪਾਣੀ ਪੀ ਕੇ ਮੁਕਾ ਦਿੱਤੀ ਹੋਵੇ। ਬਾਪੂ ਨੇ ਬੋਤਲ ਮੁੜ ਝੋਲੇ ਵਿੱਚ ਪਾ ਲਈ ਅਤੇ ਸਾਨੂੰ ਪਿੰਡ ਵਾਲੀ ਬੱਸ ਮਿਲ ਗਈ। ਅਸੀਂ ਪਿੰਡ ਪਹੁੰਚ ਗਏ। 15 ਦਿਨਾਂ ਬਾਅਦ ਵਾਢੀ ਸ਼ੁਰੂ ਹੋਈ। ਬਾਪੂ ਉਸ ਦਿਨ ਆੜ੍ਹਤੀਆਂ ਕੋਲੋਂ ਪੈਸੇ ਲੈਣ ਤਲਵੰਡੀ ਗਿਆ। ਦੁਪਹਿਰੇ ਜਿਹੇ ਤਾਇਆ ਬਿਸ਼ਨਾ ਭੱਜਾ ਭੱਜਾ ਆਇਆ। ਚੌਂਤਰੇ ਕੋਲੇ ਖੰਗੂਰਾ ਜਿਹਾ ਮਾਰ ਕੇ ਕਿਹਾ, ਭਾਈ ਲਛਮਣ ਦਾ ਐਕਸੀਡੈਂਟ ਹੋ ਗਿਆ, ਮੈਂ ਉੱਥੇ ਚੱਲਿਆ, ਤੇਰੀ ਭੈਣ ਆਉਂਦੀ ਹੈ ਤੇਰੇ ਕੋਲ। ਇੰਨਾ ਕਹਿ ਕੇ ਤਾਇਆ ਚਲਾ ਗਿਆ। ਮਾਂ ਥਾਏਂ ਖੜ੍ਹੀ ਸੁੰਨ ਜਿਹੀ ਹੋ ਗਈ ਅਤੇ ਚੱਕਰ ਖਾ ਕੇ ਡਿੱਗ ਪਈ।
ਮੈਂ ਦਵਾ ਦਵ ਮਾਂ ਨੂੰ ਪਾਣੀ ਪਿਲਾਇਆ। ਤਾਈ ਨੇ ਡਾਕਟਰ ਨੂੰ ਬੁਲਾਇਆ ਤੇ ਮਾਂ ਦੇ ਹੱਥ ਪੈਰ ਮਲਣ ਲੱਗੀ। ਡਾਕਟਰ ਨੇ ਕਿਹਾ, ਬਲੱਡ ਘਟਿਆ, ਥੋੜ੍ਹੇ ਟਾਈਮ ਨੂੰ ਠੀਕ ਹੋ ਜਾਣਾ। 2-3 ਘੰਟੇ ਬਾਅਦ ਤਾਇਆ ਰੋਂਦਾ ਰੋਂਦਾ ਜੀਪ 'ਚੋਂ ਉਤਰਿਆ ਤੇ ਧਾਹਾਂ ਮਾਰਨ ਲੱਗ ਪਿਆ, ਓਏ ਆਪਾਂ ਲੁੱਟੇ ਗਏ, ਮੇਰਾ ਭਰਾ ਮੁੱਕ ਗਿਆ। ਫਿਰ ਐਂਬੂਲੈਂਸ ਆਈ ਤੇ ਇੱਕ ਟਰੈਕਟਰ ਟਰਾਲੀ ਜਿਸ 'ਤੇ ਬਾਪੂ ਦਾ ਸਕੂਟਰ ਰੱਖਿਆ ਹੋਇਆ ਸੀ। ਘਰ ਵਿੱਚ ਇਕੱਠ ਹੋਣ ਲੱਗਿਆ। ਕੋਈ ਬਾਪੂ ਨੂੰ ਲਹਾ ਰਿਹਾ ਸੀ ਤੇ ਕੋਈ ਬਾਪੂ ਦਾ ਸਕੂਟਰ। ਬਾਪੂ ਨੂੰ ਨਹਾਉਣ ਲਈ ਲੈ ਗਏ। ਭੂਆ ਮੈਨੂੰ ਚੁੱਕ ਸਕੂਟਰ ਕੋਲ ਲੈ ਗਈ। ਉਹਦੀ ਭੁੱਬ ਨਿਕਲ ਗਈ। ਮੇਰੀ ਨਿਗਾਹ ਸਕੂਟਰ ਮਗਰ ਬੰਨ੍ਹੇ ਉਸ ਖਿਡੌਣੇ 'ਤੇ ਪਈ ਜੋ ਬਾਪੂ ਮੈਨੂੰ ਦੱਸੇ ਬਿਨਾਂ ਮੇਰੇ ਲਈ ਲੈ ਕੇ ਆ ਰਿਹਾ ਸੀ। ਮੇਰੀਆਂ ਅੱਖਾਂ ਵਿੱਚੋਂ ਤਿੱਪ ਤਿੱਪ ਪਾਣੀ ਚੋਣ ਲੱਗਿਆ। ਭੂਆ ਨੇ ਜ਼ੋਰ ਦੇਣੇ ਘੁੱਟ ਲਿਆ, ਕਲਾਵੇ ਵਿੱਚ ਲੈ ਲਿਆ ਤੇ ਕਮਰੇ 'ਚ ਲੈ ਗਈ। ਮੈਂ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ ਤੇ ਕੰਬੀ ਜਾ ਰਿਹਾ ਸੀ। ਭੂਆ ਦੇ ਮੂੰਹੋਂ ਵਾਰ-ਵਾਰ ਨਿਕਲੀ ਜਾ ਰਿਹਾ ਸੀ, ਨਾ ਲਛਮਣ, ਨਾ ਰੋ, ਤੇਰੀ ਭੈਣ ਹੈਗੀ ਹੈ ਨਾ, ਫਿਕਰ ਨਾ ਕਰ। ਭੂਆ ਦਾ ਤਾਂ ਆਪਦਾ ਤੌਰ ਚੁੱਕਿਆ ਪਿਆ ਸੀ। ਬਾਪੂ ਨੂੰ ਨਵ੍ਹਾਉਣ ਲੱਗੇ ਤਾਂ ਉਸਦੇ ਗੀਝੇ ਵਿੱਚੋਂ ਆੜ੍ਹਤੀਆਂ ਦੇ ਦਿੱਤੇ 2 ਚੈੱਕ ਫੁੱਫੜ ਜੀ ਨੂੰ ਫੜਾ ਦਿੱਤੇ ਸਾਂਭਣ ਲਈ। ਬਾਪੂ ਦਾ ਸਸਕਾਰ ਹੋ ਗਿਆ। ਬਾਪੂ ਦਾ ਸਕੂਟਰ ਦਲਾਨ ਨਾਲ ਲੱਗਦੇ ਸ਼ਟਰ ਵਾਲੇ ਕਮਰੇ ਦੇ ਵਿੱਚ ਸਾਂਭ ਦਿੱਤਾ ਤੇ ਉਹ ਨਿੱਕਾ ਜਿਹਾ ਸਕੂਟਰ ਵੀ, ਕਿਸੇ ਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਬਾਪੂ ਦਾ ਸਕੂਟਰ ਠੀਕ ਕਰਵਾ ਕੇ ਵਰਤ ਲਈਏ। ਮੈਂ ਤੇ ਮਾਂ ਦੋਵੇਂ ਕੈਨੇਡਾ ਚਲੇ ਗਏ। ਪਿੰਡ 5 ਸਾਲਾਂ ਬਾਅਦ ਹੀ ਗੇੜਾ ਲੱਗਦਾ ਸੀ। ਅੱਜ 25 ਵਰ੍ਹਿਆਂ ਬਾਅਦ ਮੈਂ ਆਪਦੇ ਪਰਿਵਾਰ ਸਮੇਤ ਆਇਆ। ਇੱਕ ਨਵਾਂ ਜੀਅ ਵੀ ਨਾਲ ਸੀ, ਮੇਰਾ ਪੁੱਤ। ਮਿਲਣ ਵਾਲੇ ਲੋਕ ਆ ਰਹੇ ਸੀ ਤੇ ਆਖ ਰਹੇ ਸੀ, ਜਮਾਂ ਹੀ ਲਛਮਣ ਵਰਗਾ ਮੁਹਾਂਦਰਾ ਇਹਦਾ। ਐਤਵਾਰ ਵਾਲੇ ਦਿਨ ਪਤਾ ਨਹੀਂ ਮਨ 'ਚ ਕੀ ਆਇਆ ਕਿ ਉਸ ਸ਼ਾਮ ਮੈਂ ਉਹ ਸ਼ਟਰ ਵਾਲਾ ਕਮਰਾ ਖੋਲ੍ਹਿਆ ਤੇ ਮੇਰਾ ਬੇਟਾ ਮੇਰੀ ਗੋਦੀ ਤੋਂ ਉਤਰ ਸਕੂਟਰ ਕੋਲ ਜਾ ਖੜ੍ਹਾ ਹੋਇਆ ਤੇ ਸਕੂਟਰ 'ਤੇ ਲਾਲ ਲੀੜਾ ਦਿੱਤਾ ਹੋਇਆ ਸੀ, ਪਰ ਅੱਧਾ ਜਿਹਾ ਲੱਥਾ ਹੋਇਆ ਸੀ। ਬੇਟੇ ਦੀ ਨਿਗਾਹ ਟਰੈਕਟਰ 'ਤੇ ਪਈ ਤੇ ਮੈਂ ਸਕੂਟਰ ਨੂੰ ਰੋੜ੍ਹ ਵਿਹੜੇ ਵਿੱਚ ਲੈ ਆਇਆ। ਮਾਂ ਨੇ ਹਉਕਾ ਜਿਹਾ ਲਿਆ ਤੇ ਆਪਦਾ ਮੂੰਹ ਚੁੰਨੀ ਨਾਲ ਪੂੰਝਣ ਲੱਗੀ। ਮੈਂ ਸਕੂਟਰ ਸਾਫ਼ ਕੀਤਾ ਤੇ ਸਕੂਟਰ ਜੀਪ 'ਤੇ ਲੱਦ ਕੇ ਸ਼ਹਿਰ ਲੈ ਗਿਆ, ਠੀਕ ਕਰਵਾ ਕੇ ਲਿਆਉਣਾ। ਮੈਨੂੰ ਯਾਦ ਆਇਆ ਕਿ ਬਾਪੂ ਨੇ ਕੇਰਾਂ ਜੁੱਤੀ ਗੰਢਣੀ ਦਿੱਤੀ ਸੀ ਮੋਚੀ ਕੋਲ। ਬੱਸ ਸਟੈਂਡ 'ਚ ਮੈਂ ਸਕੂਟਰ ਬੱਸ ਸਟੈਂਡ ਵੱਲੋਂ ਮੋੜ ਲਿਆ ਤੇ ਮੋਚੀ ਨੂੰ ਬਾਪੂ ਦੀ ਜੁੱਤੀ ਬਾਰੇ ਦੱਸਿਆ। ਮੋਚੀ ਕਹਿੰਦਾ, "ਹਾਂ ਹਾਂ, ਲਛਮਣ ਸਿਉਂ ਕੱਲ੍ਹ ਦਾ ਕਹਿ ਕੇ ਜੁੱਤੀ ਲੈਣ ਹੀ ਨਹੀਂ ਆਇਆ।" ਉਸ ਨੇ ਆਪਣੇ ਪੁੱਤਰ ਨੂੰ ਇਸ਼ਾਰਾ ਕਰਕੇ ਫਰੇਮ 'ਚ ਜੜੀ ਕੰਧ 'ਤੇ ਲੱਗੀ ਜੁੱਤੀ ਦਾ ਜੋੜਾ ਦਿਖਾਇਆ। ਮੋਚੀ ਕਹਿਣ ਲੱਗਾ, "ਜਿਸ ਦਿਨ ਦੀ ਇਹ ਜੁੱਤੀ ਦੁਕਾਨ 'ਤੇ ਆਈ ਨਾ, ਮੇਰੇ ਕੰਮ 'ਚ ਬਹੁਤ ਬਰਕਤ ਆਈ। ਹੋ ਸਕਦਾ ਮੇਰਾ ਵਹਿਮ ਹੀ ਹੋਵੇ।" ਮੈਂ ਬੁੱਢੇ ਮੋਚੀ ਨੂੰ ਤਰਲਾ ਜਿਹਾ ਪਾ ਕੇ ਕਿਹਾ ਕਿ ਇਹ ਜੋੜਾ ਮੈਨੂੰ ਦੇ ਦਿਓ ਤੁਸੀਂ, ਜਿੰਨੇ ਪੈਸੇ ਮੰਗੋਗੇ ਮੈਂ ਦੇਵਾਂਗਾ। ਉਸ ਨੇ ਆਪਣੇ ਪੁੱਤਰ ਨੂੰ ਕਿਹਾ, "ਇਹ ਜੁੱਤੀ ਪੈਕ ਕਰ ਦਿਓ।" ਮੈਂ ਆਉਂਦਾ ਆਉਂਦਾ ਉਸ ਤੋਂ ਪੁੱਛਣਾ ਜ਼ਰੂਰੀ ਸਮਝਿਆ ਕਿ ਇੰਨਾ ਵੱਡਾ ਤੇਰਾ ਸ਼ੋਅਰੂਮ ਹੈ ਅਤੇ ਤੁਸੀਂ ਉਸੇ ਬੱਸ ਸਟੈਂਡ 'ਤੇ ਧੁੱਪ 'ਚ ਨਿੱਕੀ ਜਿਹੀ ਦੁਕਾਨ 'ਤੇ ਕਿਉਂ ਕੰਮ ਕਰਦੇ ਹੋ? ਬੁੱਢੇ ਮੋਚੀ ਨੇ ਕਿਹਾ, "ਮੈਨੂੰ ਉਸ ਦੁਕਾਨ 'ਤੇ ਬੈਠ ਕੇ ਸਕੂਨ ਜਿਹਾ ਮਿਲਦਾ, ਇਵੇਂ ਲੱਗਦਾ ਜਿਵੇਂ ਮੇਰਾ ਪਿਓ ਮੇਰੇ ਕੋਲ ਬੈਠਾ ਹੋਵੇ।" ਮੈਂ ਉਦਾਸ ਜਿਹਾ ਹੋ ਕੇ ਉਹਨਾਂ ਤੋਂ ਅਲਵਿਦਾ ਲੈ ਕੇ ਅਤੇ ਸਕੂਟਰ 'ਤੇ ਘਰ ਆ ਗਿਆ। ਦੋਸਤੋ, ਪੀੜ੍ਹੀਆਂ ਬਦਲਦੀਆਂ ਰਹਿੰਦੀਆਂ, ਪਰ ਸਮਾਂ ਪਿਛਲੀਆਂ ਪੀੜ੍ਹੀਆਂ ਨੂੰ ਫਿਰ ਸਾਡੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦਾ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।